ਪੁਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ। ਕਿਰਪਾ ਕਰਹੁ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਹੁ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਤਖਤਾਂ ਤੇ ਸੁਭਾਈਮਾਨ 10 ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ, ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਉਪਰੰਤ ਰੋਜ਼ਾਨਾ ਦੀ ਤਰ੍ਹਾਂ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਦੇ ਮਹਾਵਾਕ ਅਨੁਸਾਰ ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਵਿੱਚ ਆਏ ਹੋਏ ਮਹਾਂਪੁਰਖਾਂ ਦੀ ਬਾਣੀ, ਭੱਟ ਸਾਹਿਬਾਨਾਂ ਦੀ ਬਾਣੀ, ਸੋ ਉਹਨਾਂ ਦੀ ਕਥਾ ਵਿਚਾਰ ਚੱਲਦੀ ਆ ਰਹੀ ਹੈ। ਕੱਲ੍ਹ ਆਪ ਜੀ ਦੇ ਨਾਲ ਭੱਟ ਸਲ ਜੀ ਉਹਨਾਂ ਦੀ ਕਥਾ ਵਿਚਾਰ ਸਾਂਝੀ ਕੀਤੀ ਸੀ। ਅੱਜ ਭੱਟ ਭਲ ਜੀ ਉਹਨਾਂ ਦੀ ਕਥਾ ਵਿਚਾਰ ਸਾਂਝੀ ਕਰਨ ਦਾ ਯਤਨ ਕਰਾਂਗੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਗੁਰੂ ਕੀ ਸੰਗਤ ਕਿਰਪਾ ਕਰੇ, ਆਪਣਾ ਮਿਹਰਾਂ ਭਰਿਆ ਹੱਥ ਦਾਸ ਦੇ ਸਿਰ ਤੇ ਰੱਖ ਕਰਕੇ ਕਥਾ ਵਿਚਾਰਾਂ ਕਰਨ ਦੀ ਸੁਮੱਤ ਬਖਸ਼ਿਸ਼ ਕਰਨੀ ਜੀ। ਆਓ ਸਾਰੀ ਸੰਗਤ ਬਖਸ਼ੋ ਅਸੀਸ, ਆਪਣਾ ਸੀਸ ਝੁਕਾਓ, ਸਤਿਗੁਰੂ ਜੀਆਂ ਦੇ ਚਰਨਾਂ ਕਮਲਾਂ ਦੇ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੱਟ ਭਲ ਜੀ ਜਿਹੜੀ ਆਪ ਜੀ ਦੇ ਨਾਲ ਕੱਲ੍ਹ ਵਿਚਾਰ ਸਾਂਝੀ ਕੀਤੀ ਸੀ, ਭੱਟ ਸਲ ਜੀ ਉਹਨਾਂ ਦੇ ਭਰਾ ਨੇ। ਭੱਟ ਸੋਖੇ ਦੇ ਪੁੱਤਰ, ਜਿਨ੍ਹਾਂ ਤੇ ਭੱਟ ਭਿੱਖਾ ਜੀ ਦੇ ਭਤੀਜੇ ਨੇ। ਭੱਟ ਭਿੱਖਾ ਜੀ ਜਿਨ੍ਹਾਂ ਦੇ ਛੋਟੇ ਭਰਾ ਸੋਖਾ ਜੀ, ਉਹਨਾਂ ਦੇ ਇਹ ਸੁਪੁੱਤਰ ਨੇ। ਇਹ ਆਪਣੇ ਤਾਇਆ ਜੀ ਦੇ ਨਾਲ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਆ ਕਰਕੇ ਹਾਜ਼ਰ ਹੋਏ ਨੇ। ਗੁਰੂ ਦਰਬਾਰ ਵਿੱਚ ਹਾਜ਼ਰ ਹੋ ਕਰਕੇ ਗੁਰਸਿੱਖੀ ਦੀ ਦਾਤ ਪ੍ਰਾਪਤ ਕੀਤੀ। ਆਪਣੇ ਜੀਵਨ ਨੂੰ ਗੁਰ ਚਾਲੀ ਵਿੱਚ ਤੋਰ ਕਰਕੇ ਆਪਣੇ ਜੀਵਨ ਨੂੰ ਸਫਲਾ ਕੀਤਾ। ਭੱਟ ਭਲ ਜੀ ਨੇ ਸ੍ਰੀ ਗੁਰੂ ਅਮਰਦਾਸ ਜੀ ਦੀ ਮਹਿਮਾ ਦੇ ਵਿੱਚ ਇੱਕ ਸਵਈਆ ਜਿਹੜਾ ਹੈ ਉਹ ਚਾਰ ਪੰਕਤੀਆਂ ਦਾ ਉਚਾਰਨ ਕੀਤਾ। ਭੱਟ ਭਲ ਜੀ ਦਾ ਇੱਕ ਸਵਈਆ ਆ। ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਵਿੱਚ ਦਰਜ ਸਵਈਆਂ ਦੇ ਵਿੱਚ ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੀ ਉਸਤਤ ਕਰਦਿਆਂ ਹੋਇਆਂ ਸਤਿਗੁਰੂ ਜੀਆਂ ਦੀ ਪ੍ਰਥਾ ਏ। ਇਹ ਸਵਈਆ ਭੱਟ ਭਲ ਜੀ ਨੇ ਉਚਾਰਨ ਕੀਤਾ ਹੈ, ਜੋ 1396 ਅੰਗ ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੇ ਸਵਈਆਂ ਦੇ ਵਿੱਚ ਇਹ ਸਵਈਆ ਜਿਹੜਾ ਹੈ ਇਹ ਆਉਂਦਾ ਹੈ। 22 ਸਵਈਏ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੀ ਉਸਤਤ ਦੇ ਵਿੱਚ ਉਚਾਰਨ ਕੀਤੇ ਨੇ। ਇਸੇ ਤਰ੍ਹਾਂ 1 ਤੋਂ 9 ਅੰਗ ਤੱਕ, 9 ਅੰਕ ਤੱਕ 1 ਤੋਂ 9 ਸਵਈਏ ਜਿਹੜੇ ਨੇ, ਉਹ ਕਲ ਨਾਮੇ ਭੱਟ ਨੇ ਉਚਾਰਨ ਕੀਤੇ ਨੇ। ਫਿਰ 10 ਤੋਂ 12 ਇਹ ਤਿੰਨ ਸਵਈਏ ਜਿਹੜੇ ਨੇ ਜਲ ਭੱਟ ਨੇ ਉਚਾਰਨ ਕੀਤੇ ਨੇ। ਫਿਰ 13 ਤੋਂ 14 ਇੱਕ ਸਵਈਆ ਜਿਹੜਾ ਹੈ, ਇਹ ਜਲਪ ਭੱਟ ਦੇ ਉਚਾਰਨ ਕੀਤਾ ਹੋਇਆ। ਇਸੇ ਤਰ੍ਹਾਂ 15 ਤੋਂ 18 ਅੰਗ ਜਿਹੜੇ ਚਾਰ ਸਵਈਏ ਨੇ, ਇਹ ਕੀਰਤ ਭੱਟ ਨੇ ਉਚਾਰਨ ਕੀਤੇ ਨੇ। 19 ਤੋਂ 20 ਇਹ ਦੋ ਸਵਈਏ ਜਿਹੜੇ ਨੇ ਭਿੱਖੇ ਭੱਟ ਨੇ ਉਚਾਰਨ ਕੀਤੇ ਨੇ। 21ਵਾਂ ਸਵਈਆ ਜਿਹੜਾ ਹੈ, ਉਹ ਸਾਲਹ ਨਾਮੇ ਭੱਟ ਨੇ ਉਚਾਰਨ ਕੀਤਾ ਤੇ ਇਹ 22ਵਾਂ ਸਵਈਆ ਜਿਹੜਾ ਹੈ, ਇਹ ਭਲ ਨਾਮੇ ਭੱਟ ਨੇ ਉਚਾਰਨ ਕੀਤਾ ਹੈ। 22 ਸਵਈਏ ਨੇ ਸਤਿਗੁਰੂ ਜੀਆਂ ਦੀ ਉਸਤਤ ਦੇ ਵਿੱਚ। ਇਹ 22ਵਾਂ ਸਵਈਆ ਜਿਹੜਾ ਹੈ, ਇਹ ਜਿਹੜਾ ਭਲ ਨਾਮੇ ਭੱਟ ਨੇ ਉਚਾਰਨ ਕੀਤਾ ਹੋਇਆ। ਆਓ ਸਤਿਗੁਰੂ ਜੀਆਂ ਦੀ ਕਿਰਪਾ ਬਖਸ਼ਿਸ਼ ਰਹਿਮਤ ਦੇ ਨਾਲ ਉਸ ਸਵਈਏ ਦੀ ਕਥਾ ਵਿਚਾਰ ਸਾਂਝੀ ਕਰੀਏ। ਸਾਰੀ ਹੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਘਨ ਹਰ ਬੂੰਦ ਬਸੋ ਰਮਾਵਲ, ਕੁਸਮ ਬਸੰਤ ਗਣੰਤ ਨ ਆਵੈ। ਸੋ ਭੱਟ ਸਾਹਿਬਾਨ ਜੀ ਫਰਮਾਨ ਕਰਦੇ ਨੇ, ਕਹਿੰਦੇ ਘਨ ਹਰ, ਕਹਿੰਦੇ ਬੱਦਲਾਂ ਦੀਆਂ ਬੂੰਦਾਂ, ਘਨ ਹਰ ਬੂੰਦ, ਬੱਦਲਾਂ ਦੀਆਂ ਬੂੰਦਾਂ, ਬਸੋ ਰਮਾਵਲ, ਧਰਤੀ ਦੀ ਰਮਾਵਲ ਭਾਵ ਬਨਸਪਤੀ, ਕੁਸਮ ਬਸੰਤ ਗਣੰਤ ਨ ਆਵੈ। ਕੁਸਮ ਬਸੰਤ ਕਹਿੰਦੇ ਨੇ ਬਸੰਤ ਦੇ ਰੂਪ ਦੇ ਵਿੱਚ, ਕੁਸਮ ਕਹਿੰਦੇ ਨੇ ਫੁੱਲਾਂ ਨੂੰ, ਗਣੰਤ ਕਹਿੰਦੇ ਗਿਣਤੀ, ਨ ਆਵੈ, ਨਹੀਂ ਆਵੈ, ਨਹੀਂ ਆਉਂਦੀ। ਕਹਿੰਦੇ ਜਿਸ ਤਰ੍ਹਾਂ ਬੱਦਲਾਂ ਦੀਆਂ ਬੂੰਦਾਂ ਜਦੋਂ ਮੀਂਹ ਵਰ੍ਹਦਾ ਹੈ ਤੇ ਬੱਦਲਾਂ ਦੀਆਂ ਬੂੰਦਾਂ ਜਿਹੜੀਆਂ ਉਹ ਗਿਣੀਆਂ ਨਹੀਂ ਜਾ ਸਕਦੀਆਂ।
ਇਸੇ ਤਰ੍ਹਾਂ ਕਹਿੰਦੇ ਨੇ ਧਰਤੀ ਤੇ ਬਨਸਪਤੀ ਜਿਹੜੀ ਹੈ, ਬਸੋ ਬਸੰਤ ਬਸੋ ਰਮਾਵਲ ਬਨਸਪਤੀ। ਧਰਤੀ ਤੇ ਕਹਿੰਦੇ ਜਿਹੜੀ ਬਨਸਪਤੀ ਹੈ, ਕਿੰਨੀ ਕੁ ਬਨਸਪਤੀ ਹੈ ਉਹਦੀ ਵੀ ਕੋਈ ਗਿਣਤੀ ਨਹੀਂ ਹੈ। ਕੁਸਮ ਬਸੰਤ, ਕਹਿੰਦੇ ਬਸੰਤ ਦੀ ਰੁੱਤ ਦੇ ਵਿੱਚ ਫੁੱਲਾਂ ਦੀ ਵੀ ਕੋਈ ਗਿਣਤੀ ਨਹੀਂ ਕਰ ਸਕਦਾ। ਬਸੰਤ ਦੀ ਰੁੱਤ ਹੁੰਦੀ ਹੈ, ਕਿੰਨੇ ਤਰ੍ਹਾਂ ਦੇ ਫੁੱਲ ਖਿੜਦੇ ਨੇ। ਆ ਪਹਾੜਾਂ ਆਦਿਕ ਤੇ ਜਾਓ ਤੇ ਪਤਾ ਹੀ ਨਹੀਂ ਕਿੰਨੇ ਕੁ ਤਰ੍ਹਾਂ ਦੇ ਫੁੱਲ ਨੇ। ਇਹ ਸਾਰੀ ਕੁਦਰਤ ਦੀ ਕਾਇਨਾਤ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਣਾਈ ਹੋਈ ਇਹ ਕੁਦਰਤ ਆ। ਸਾਰਾ ਕੁਝ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਇਹ ਕਾਇਨਾਤ ਦੇ ਵਿੱਚ ਬਣਾਇਆ ਹੋਇਆ। ਅਨੇਕਾਂ ਤਰ੍ਹਾਂ ਦੇ ਫੁੱਲ ਨੇ, ਕੋਈ ਗਿਣਤੀ ਨਹੀਂ ਫੁੱਲਾਂ ਦੀ ਕਿੰਨੇ ਕੁ ਪ੍ਰਕਾਰ ਦੇ ਨੇ। ਬਸੰਤ ਰੁੱਤ ਦੇ ਵਿੱਚ ਅਨੇਕ ਤਰ੍ਹਾਂ ਦੇ ਫੁੱਲ ਖਿੜਦੇ ਨੇ। ਵਰਖਾ ਹੁੰਦੀ ਹੈ ਤੇ ਉਸ ਵਰਖਾ ਦੀਆਂ ਬੂੰਦਾਂ ਨਹੀਂ ਗਿਣੀਆਂ ਜਾ ਸਕਦੀਆਂ ਵੀ ਕਿੰਨੀਆਂ ਕੁ ਬੂੰਦਾਂ ਨੇ। ਇਸੇ ਤਰ੍ਹਾਂ ਧਰਤੀ ਤੇ ਬਨਸਪਤੀ ਕਿੰਨੀ ਕੁ ਆ, ਇਹਦੀ ਵੀ ਕੋਈ ਗਿਣਤੀ ਨਹੀਂ ਹੈ। ਰਵਿ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰਵ ਕਹਿੰਦੇ ਨੇ ਸੂਰਜ, ਸਸ ਕਹਿੰਦੇ ਨੇ ਚੰਦਰਮਾ। ਕਹਿੰਦੇ ਸੂਰਜ ਤੇ ਚੰਦਰਮਾ ਦੀਆਂ ਕਿਰਨਾਂ, ਕਿਰਨ ਕਹਿੰਦੇ ਕਿਰਨਾਂ ਜਿਹੜੀਆਂ ਪੈਂਦੀਆਂ ਨੇ, ਰੋਸ਼ਨੀ ਦੀਆਂ ਕਿਰਨਾਂ ਹੁੰਦੀਆਂ, ਸੂਰਜ ਤੇ ਚੰਦਰਮਾ ਦੀਆਂ ਰੋਸ਼ਨੀ ਦੀਆਂ ਕਿਰਨਾਂ ਜਿਹੜੀਆਂ ਨੇ। ਉਦਰ ਸਾਗਰ ਕੋ, ਕਹਿੰਦੇ ਸਾਗਰ ਕਹਿੰਦੇ ਨੇ ਸਮੁੰਦਰ, ਉਦਰ ਕਹਿੰਦੇ ਨੇ ਪੇਟ, ਸਮੁੰਦਰ ਦੇ ਪੇਟ ਭਾਵ ਡੂੰਘਾਈ ਅਤੇ ਚੌੜਾਈ ਦਾ ਕੋਈ ਅੰਤ ਨਹੀਂ ਪਾ ਸਕਦਾ। ਰਵ ਸਸ ਕਿਰਨ ਉਦਰ ਸਾਗਰ ਕੋ, ਕਹਿੰਦੇ ਨੇ ਸੂਰਜ ਦੀਆਂ ਚੰਦਰਮਾ ਦੀਆਂ ਕਿਰਨਾਂ ਜਿਹੜੀਆਂ ਉਹ ਗਿਣੀਆਂ ਨਹੀਂ ਜਾ ਸਕਦੀਆਂ, ਨਹੀਂ ਗਿਣੀਆਂ ਜਾਂਦੀਆਂ। ਸੂਰਜ ਤੇ ਚੰਦਰਮਾ ਦੀਆਂ ਕਿਰਨਾਂ ਕਿੰਨੀਆਂ ਕੁ ਕਿਰਨਾਂ ਨੇ। ਇਸੇ ਤਰ੍ਹਾਂ ਕਹਿੰਦੇ ਵੀ ਸਮੁੰਦਰ ਦੀ ਡੂੰਘਾਈ ਚੌੜਾਈ ਜਿਹੜੀ ਹੈ ਉਹ ਵੀ ਨਹੀਂ ਕੋਈ ਉਹਨੂੰ ਪਾ ਸਕਦਾ ਵੀ ਕਿੰਨੀ ਕੁ ਹੈ ਇਹ ਚੌੜਾਈ ਕਿੰਨੀ ਕੁ ਆ, ਕੋਈ ਅੰਤ ਨਹੀਂ ਪਾ ਸਕਦਾ ਸਮੁੰਦਰ ਦਾ ਵੀ। ਅਥਾਹ ਸਮੁੰਦਰ ਆ, ਬਹੁਤ ਡੂੰਘਾ ਆ। ਗੰਗ ਤਰੰਗ ਅੰਤ ਕੋ ਪਾਵੈ। ਇਸੇ ਤਰ੍ਹਾਂ ਭੱਟ ਸਾਹਿਬਾਨ ਜੀ ਫਰਮਾਨ ਕਰਦੇ ਨੇ, ਕਹਿੰਦੇ ਗੰਗਾ ਨਦੀ ਦੀਆਂ ਤਰੰਗਾਂ ਦਾ ਵੀ ਕੋਈ ਅੰਤ ਨਹੀਂ ਪਾ ਸਕਦਾ। ਗੰਗਾ ਨਦੀ ਦੀਆਂ ਤਰੰਗਾਂ ਦਾ ਵੀ ਕੋਈ ਅੰਤ ਨਹੀਂ ਹੈ ਵੀ ਕਿੰਨੀਆਂ ਕੁ ਤਰੰਗਾਂ ਇਹਦੇ ਵਿੱਚ। ਗੰਗਾ ਨਦੀ ਵੀ ਬਹੁਤ ਵੱਡੀ ਹੈ।
ਗੰਗਾ ਨਦੀ ਦੀਆਂ ਗੰਗ ਤਰੰਗ ਅੰਤ ਕੋ ਪਾਵੈ। ਕਹਿੰਦੇ ਗੰਗਾ ਨਦੀ ਦੀਆਂ ਤਰੰਗਾਂ ਦਾ ਵੀ ਕੋਈ ਅੰਤ ਨਹੀਂ ਪਾ ਸਕਦਾ ਵੀ ਇੰਨੀਆਂ ਤਰੰਗਾਂ ਆ। ਅੱਗੇ ਫਰਮਾਨ ਕਰਦੇ ਹਨ, ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਲ ਭਲ ਉਨਹਿ ਜੋ ਗਾਵੈ। ਇਸੇ ਤਰ੍ਹਾਂ ਫਰਮਾਨ ਕਰਦੇ ਨੇ, ਕਹਿੰਦੇ ਰੁਦਰ ਕਹਿੰਦੇ ਨੇ ਸ਼ਿਵ ਜੀ, ਕਹਿੰਦੇ ਸ਼ਿਵ ਜੀ ਦੇ ਧਿਆਨ ਅਤੇ ਸਤਿਗੁਰ ਭਾਵ ਵਿਸ਼ਨੂੰ ਦੇ ਅੰਦਰਲੇ ਗਿਆਨ ਦਾ ਕੋਈ ਅੰਤ ਨਹੀਂ ਪਾ ਸਕਦਾ, ਕਿਉਂਕਿ ਸ਼ਿਵ ਜੀ ਦਾ ਵੀ ਧਿਆਨ ਬਹੁਤ ਕਈਆਂ ਕਈਆਂ ਵਰਸਾਂ ਦਾ ਕੋਈ ਪਾ ਹੀ ਨਹੀਂ ਸਕਦਾ ਵੀ ਜਦੋਂ ਸਮਾਧੀ ਲਾ ਕੇ ਬੈਠ ਜਾਣਾ, ਕਈ ਕਈ ਸਾਲ ਸਮਾਧੀ ਲਾ ਕਰਕੇ ਬੈਠੇ ਰਹਿਣਾ। ਰੁਦਰ ਧਿਆਨ, ਕਿੰਨਾ ਧਿਆਨ ਉਹਦਾ, ਸ਼ਿਵ ਜੀ ਦੇ ਧਿਆਨ ਤੇ ਵਿਸ਼ਨੂੰ ਦੇ ਅੰਦਰਲੇ ਗਿਆਨ ਦਾ ਕੋਈ ਅੰਤ ਨਹੀਂ ਪਾ ਸਕਦਾ। ਗਿਆਨ ਸਤਿਗੁਰ ਕੇ ਕਬ ਜਲ ਭਲ ਉਨਹਿ ਜੋ ਗਾਵੈ। ਸੋ ਭਲ, ਇਹ ਭਲ ਨਾਮੇ ਭੱਟ ਜੀ ਫਰਮਾਨ ਕਰਦੇ ਨੇ, ਕਹਿੰਦੇ ਨੇ ਪਰ ਜੇਕਰ ਕੋਈ ਸਤਿਗੁਰ ਦੇ ਪ੍ਰਤਾਪ ਕਰਕੇ, ਸਤ ਗਿਆਨ ਸਤਿਗੁਰ ਕੇ, ਸਤਿਗੁਰ ਦੇ ਕੋਈ ਪ੍ਰਤਾਪ ਕਰਕੇ, ਕੋਈ ਸਤਿਗੁਰੂ ਜੀ ਦੇ ਗਿਆਨ ਕਰਕੇ ਉਹਨਾਂ ਸ਼ਿਵ ਜੀ ਦੇ ਧਿਆਨ ਅਤੇ ਵਿਸ਼ਨੂੰ ਦੇ ਗਿਆਨ ਨੂੰ ਗਾ ਲਵੇ, ਭਾਵ ਬਿਆਨ ਕਰ ਲਵੇ, ਤਾਂ ਬਿਆਨ ਕਰ ਸਕਦਾ ਹੈ। ਇਸੇ ਤਰ੍ਹਾਂ ਫਿਰ ਅਖੀਰਲੀ ਪੰਕਤੀ ਦੇ ਵਿੱਚ ਫਰਮਾਨ ਕਰਦੇ ਨੇ, ਪਹਿਲਾਂ ਸਾਰਾ ਕੁਝ ਦੱਸਣਾ ਕੀਤਾ ਆ, ਕਹਿੰਦੇ ਵੀ ਜਿਸ ਤਰ੍ਹਾਂ ਬੱਦਲਾਂ ਦੀਆਂ ਬੂੰਦਾਂ ਨਹੀਂ ਗਿਣੀਆਂ ਜਾ ਸਕਦੀਆਂ, ਹੋ ਸਕਦਾ ਕੋਈ ਉਹਨਾਂ ਦੀਆਂ ਵੀ ਗਿਣਤੀ ਕਰ ਲਵੇ, ਕੋਈ ਬੂੰਦਾਂ ਦੀਆਂ ਵੀ ਗਿਣਤੀ ਕਰ ਲਵੇ ਕੋਈ। ਜਿਸ ਤਰ੍ਹਾਂ ਹੁਣ ਸਾਇੰਸ ਬੜੀ ਤਰੱਕੀ ਕਰੀ ਜਾਂਦੀ ਹੈ, ਕੰਪਿਊਟਰ ਦਾ ਯੁੱਗ ਆ, ਸਾਰਾ ਕੁਝ ਕੰਪਿਊਟਰ ਕਰੀ ਜਾਂਦਾ ਆ। ਇਸੇ ਤਰ੍ਹਾਂ ਕਹਿੰਦੇ ਵੀ ਪਾ ਨਹੀਂ ਸਕਦਾ, ਫਿਰ ਕਹਿੰਦੇ ਵੀ ਹੋ ਸਕਦਾ ਕੋਈ ਵੀ ਗਿਆਨ ਪ੍ਰਾਪਤ ਕਰਕੇ ਕਬ ਜਲ ਭਲ ਉਨਹਿ ਜੋ ਗਾਵੈ, ਕੋਈ ਬੂੰਦਾਂ ਦੀ ਗਿਣਤੀ ਕਰ ਲਵੇ, ਕੋਈ ਬਨਸਪਤੀ ਦੀ ਗਿਣਤੀ ਕਰ ਲਵੇ, ਕੋਈ ਫੁੱਲਾਂ ਦੀ ਗਿਣਤੀ ਕਰ ਲਵੇ, ਕੋਈ ਸੂਰਜ ਚੰਦਰਮਾ ਦੀਆਂ ਕਿਰਨਾਂ ਦੀ ਗਿਣਤੀ ਕਰ ਲਵੇ, ਕੋਈ ਸਮੁੰਦਰ ਦੀ ਡੂੰਘਾਈ ਚੌੜਾਈ ਕੋਈ ਮਾਪ ਲਵੇ, ਕੋਈ ਗੰਗਾ ਦੀਆਂ ਤਰੰਗਾਂ ਦੀਆਂ ਕੋਈ ਅੰਤ ਪਾ ਲਵੇ, ਕੋਈ ਗਿਣ ਲਵੇ ਵੀ ਇੰਨੀਆਂ ਤਰੰਗਾਂ ਨੇ।
ਕੋਈ ਸ਼ਿਵ ਜੀ ਦੇ ਧਿਆਨ ਦਾ ਜਿਹੜਾ ਆ, ਉਹਦੀ ਸਮਾਧੀ ਦਾ ਕੋਈ ਅੰਤ ਪਾ ਲਵੇ, ਸ਼ਿਵ ਜੀ ਦੇ ਧਿਆਨ ਤੇ ਵਿਸ਼ਨੂੰ ਦੇ ਗਿਆਨ ਨੂੰ ਕੋਈ ਗਾ ਲਵੇ, ਭਾਵ ਬਿਆਨ ਕਰ ਲਵੇ ਕੋਈ, ਤਾਂ ਬਿਆਨ ਕਰ ਸਕਦਾ ਆ। ਇਹ ਸਤਿਗੁਰੂ ਜੀ ਫਿਰ ਭੱਟ ਸਾਹਿਬਾਨ ਜੀ ਅੱਗੇ ਫਰਮਾਨ ਕਰਦੇ ਨੇ ਅਖੀਰਲੀ ਪੰਕਤੀ ਦੇ ਵਿੱਚ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਕਹਿੰਦੇ ਹੇ ਭੱਲੇ ਭਲਿਆਂ ਦੀ ਕੁੱਲ ਵਿਖੇ, ਹੇ ਭੱਲੇ ਅਮਰਦਾਸ, ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ। ਭੱਲੇ ਤੋਂ ਭਾਵ ਸ਼੍ਰੋਮਣੀ ਵੀ ਹੁੰਦਾ। ਭੱਲੇ ਭੱਲੇ ਕੁਲ ਦੇ ਵਿੱਚ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ, ਭਲਿਆਂ ਦੀ ਕੁਲ ਦੇ ਵਿੱਚ ਹੇ ਸਤਿਗੁਰੂ ਜੀ, ਆਪ ਜੀ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਆਖੋ ਸਤਨਾਮ। ਹੋ ਸਕਦਾ ਕੋਈ ਮੀਂਹ ਦੀਆਂ ਬੂੰਦਾਂ, ਵਰਖਾ ਜਦੋਂ ਹੁੰਦੀ ਆ, ਕੋਈ ਗਿਣ ਲਵੇ। ਹੋ ਸਕਦਾ ਕੋਈ ਬਨਸਪਤੀ ਨੂੰ ਗਿਣ ਲਵੇ। ਹੋ ਸਕਦਾ ਕੋਈ ਬਸੰਤ ਦੇ ਫੁੱਲਾਂ ਦੀ ਗਿਣਤੀ ਕੋਈ ਪਾ ਲਵੇ। ਹੋ ਸਕਦਾ ਕੋਈ ਸੂਰਜ ਚੰਦਰਮਾ ਦੀਆਂ ਕਿਰਨਾਂ ਦੀ ਉਹਨਾਂ ਨੂੰ ਗਿਣਤੀ ਕਰ ਲਵੇ। ਕੋਈ ਸਮੁੰਦਰ ਦੀ ਡੂੰਘਾਈ ਨੂੰ ਮਾਪ ਲਵੇ, ਕੋਈ ਗੰਗਾ ਦੀਆਂ ਤਰੰਗਾਂ ਦਾ ਅੰਤ ਪਾ ਲਵੇ, ਕੋਈ ਸ਼ਿਵ ਜੀ ਦੇ, ਬ੍ਰਹਮਾ ਦੇ ਉਹਨਾਂ ਦਾ ਧਿਆਨ ਦਾ, ਕੋਈ ਗਿਆਨ ਦਾ ਅੰਤ ਪਾ ਲਵੇ। ਪਰ ਹੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ, ਭੱਲੇ ਅਮਰਦਾਸ ਗੁਣ ਤੇਰੇ, ਤੇਰੇ ਗੁਣਾਂ ਦੀ ਗਿਣਤੀ ਨਹੀਂ ਪਾਈ ਜਾ ਸਕਦੀ। ਭੱਲੇ ਅਮਰਦਾਸ ਗੁਣ ਤੇਰੇ, ਆਪ ਜੀ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾਂਦਾ। ਅਤੇ ਜੋ ਤੇਰੀ ਉਪਮਾ ਤੋਹੇ ਬਨ ਆਵੈ, ਤੇਰੀ ਆਪ ਜੀ ਦੀ ਉਪਮਾ ਵਡਿਆਈ ਜਿਹੜੀ ਹੈ ਨਾ, ਉਹ ਤੋਹੇ ਆਪ ਜੀ ਨੂੰ ਹੀ ਬਣ ਆਵੈ ਆਉਂਦੀ ਹੈ। ਭਾਵ ਕਿ ਹੋਰ ਕੋਈ ਚੀਜ਼ਾਂ ਦਾ ਭਾਵੇਂ ਕੋਈ ਬਿਆਨ ਕਰ ਸਕੇ, ਕੋਈ ਅੰਤ ਪਾ ਲਵੇ, ਪਰ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ, ਆਪ ਜੀ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾਂਦਾ, ਕਿਉਂਕਿ ਆਪ ਜੀ ਦੇ ਬੇਅੰਤ ਗੁਣ ਨੇ। ਬੇਅੰਤਾ ਬੇਅੰਤ ਗੁਣ ਤੇਰੇ। ਹੇ ਸਤਿਗੁਰੂ ਜੀ, ਤੁਹਾਡੇ ਗੁਣ ਬੇਅੰਤ ਨੇ। ਫਿਰ ਆਪ ਜੀ ਦੀ ਉਪਮਾ ਆਪ ਜੀ ਨੂੰ ਹੀ ਬਣ ਆਉਂਦੀ ਹੈ, ਕਿਉਂਕਿ ਆਪ ਜੀ ਦੀ ਉਪਮਾ ਕਰਨ ਲਈ ਹੋਰ ਕੋਈ ਦ੍ਰਿਸ਼ਟਾਂਤ ਨਹੀਂ ਹੈ। ਆਪ ਜੀ ਦਾ ਉਪਮਾਨ ਅਤੇ ਉਪਮੇय ਰੂਪ ਹੋ। ਆਪ ਜੀ ਦਾ ਕੋਈ ਅੰਤ ਨਹੀਂ ਪਾ ਸਕਦਾ, ਕੋਈ ਗੁਣਾਂ ਨੂੰ ਬਿਆਨ ਨਹੀਂ ਕਰ ਸਕਦਾ ਵੀ ਤੁਹਾਡੇ ਕਿੰਨੇ ਕੁ ਗੁਣ ਨੇ।
ਇਸੇ ਤਰ੍ਹਾਂ ਜਿਸ ਨੂੰ ਉਪਮਾ ਦਈਏ ਉਸ ਨੂੰ ਉਪਮੇਅ ਕਿਹਾ ਜਾਂਦਾ ਹੈ, ਜਿਹਦੀ ਉਪਮਾ ਦਈਏ ਉਸ ਨੂੰ ਉਪਮਾਨ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਤੁਹਾਡੇ ਗੁਣਾਂ ਦਾ ਕੋਈ ਅੰਤ ਨਹੀਂ। ਕਿੰਨੇ ਕੁ ਤੇਰੇ ਗੁਣ ਨੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ, ਤੇਰੇ ਗੁਣਾਂ ਦੀ ਗਿਣਤੀ ਨਹੀਂ ਕਰ ਸਕਦਾ ਕੋਈ। ਕਿੰਨੇ ਕੁ ਗੁਣ ਨੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ। ਨਿਮਰਤਾ ਦੇ ਪੁੰਜ, ਕਿੰਨੀ ਨਿਮਰਤਾ ਦੇ ਵਿੱਚ ਰਹਿਣਾ, ਜੇ ਸੇਵਾ ਦੇਖੀਏ ਉਹਨਾਂ ਦੀ ਤੇ ਕਿੰਨੀ ਸੇਵਾ। ਅੰਮ੍ਰਿਤ ਵੇਲੇ ਉੱਠਣਾ, ਸੋ ਜਾ ਕਰਕੇ ਦਰਿਆ ਤੋਂ ਜਲ ਲੈ ਕਰਕੇ ਆਉਣਾ। ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਪੁੱਠੇ ਪੈਰੀਂ ਜਾਂਦੇ ਨੇ ਤੇ ਸਿੱਧੇ ਆਉਂਦੇ ਨੇ। ਗੁਰੂ ਪਾਤਸ਼ਾਹ ਦੇ ਸਨਮੁਖ ਰਹਿੰਦੇ ਨੇ, ਪਿੱਠ ਨਹੀਂ ਕਰਦੇ। ਕਿੰਨੀ ਵੱਡੀ ਘਾਲਣਾ ਘਾਲ ਕਮਾਈ, 12 ਸਾਲ ਦੀ ਸੇਵਾ, ਫਿਰ 12 ਸਾਲ ਇੱਥੋਂ ਕਿ 12 ਕੁ ਦਿਨ ਕਰ ਲਵੇ ਨਾ ਤੇ ਫਿਰ ਕਹਿੰਦੇ ਕੰਮ ਨਹੀਂ ਬਣਿਆ। ਕਹਿੰਦੇ ਕੀ ਕਰਨਾ ਗੁਰੂ ਘਰ ਜਾ ਕਰਕੇ, ਜੇ ਕਿਸੇ ਦਾ ਬਣ ਗਿਆ ਤੇ ਤਾਂ ਵੀ ਨਹੀਂ ਮੁੜ ਕੇ ਕੀ ਮੁੜਦਾ। ਜੇ ਕਿਸੇ ਦਾ ਕੰਮ ਕੋਈ ਹੋ ਗਿਆ ਨਾ, ਉਹ ਵੀ ਨਹੀਂ ਮੁੜਦਾ, ਕਹਿੰਦੇ ਹੁਣ ਕੀ ਕਰਨਾ, ਜੋ ਚਾਹੀਦਾ ਸੀ ਮਿਲ ਗਿਆ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ 12 ਸਾਲ ਦੀ ਸੇਵਾ ਕਮਾਉਣੀ ਕੀਤੀ, 12 ਸਾਲ ਦੀ ਸੇਵਾ। ਮਨ ਦੇ ਵਿੱਚ ਕੋਈ ਲਾਲਸਾ ਨਹੀਂ, ਕੋਈ ਮੰਗ ਨਹੀਂ ਹੈ। ਇਹ ਨਹੀਂ ਵੀ ਫਲਾਣੀ ਮੰਗ ਕਰਕੇ ਗਏ ਸੀ ਸਤਿਗੁਰੂ ਵੀ ਜੀ ਮੈਨੂੰ ਗੁਰਤਾ ਗੱਦੀ ਪ੍ਰਾਪਤ ਹੋ ਜਾਵੇ ਜਾਂ ਮੈਨੂੰ ਕੋਈ ਔਲਾਦ ਮਿਲ ਜਾਵੇ ਜਾਂ ਕੁਝ ਪ੍ਰਾਪਤ ਹੋ ਜਾਵੇ, ਨਹੀਂ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕਉ ਹੋਤ ਪ੍ਰਾਪਤ ਸੁਆਮੀ। ਨਿਸ਼ਕਾਮ ਸੇਵਾ ਕਰਨੀ ਕੀਤੀ ਹੈ, ਮਨ ਦੀ ਕੋਈ ਇੱਛਾ ਨਹੀਂ ਹੈ, ਬਸ ਗੁਰੂ ਨੂੰ ਸਮਰਪਿਤ ਹੋ ਗਏ ਨੇ। ਜਦੋਂ ਗੁਰੂ ਚਰਨਾਂ ਦੇ ਵਿੱਚ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਚਰਨਾਂ ਦੇ ਵਿੱਚ ਗਏ, ਗੁਰਸਿੱਖੀ ਦੀ ਦਾਤ ਪ੍ਰਾਪਤ ਕੀਤੀ ਤੇ ਸਤਿਗੁਰੂ ਜੀਆਂ ਨੇ ਉਸ ਸਮੇਂ ਤੇ ਤਨ ਮਨ ਧਨ ਸਭ ਸੌਂਪ ਗੁਰੂ ਕਉ ਹੁਕਮ ਮੰਨਿਆ ਪਾਈਐ। ਇਹਨੂੰ ਕਹਿੰਦੇ ਪ੍ਰਵਾਨ ਹੋ ਜਾਣਾ, ਅਰਪਣ ਕਰ ਦੇਣਾ। ਤਨ ਮਨ ਧਨ ਸਾਰਾ ਕੁਝ ਅਰਪਣ ਕਰ ਦਿੱਤਾ ਗੁਰੂ ਚਰਨਾਂ ਦੇ ਵਿੱਚ। ਅੰਮ੍ਰਿਤ ਵੇਲੇ ਜਲ ਲੈਣ ਵਾਸਤੇ ਜਾਣਾ, ਫਿਰ ਲੋਕਾਂ ਨੇ ਕਈਆਂ ਨੇ ਮਾੜੇ ਬਚਨ ਵੀ ਬੋਲੇ, ਅਮਰੂ ਨੇ ਥਾਵਾਂ ਵੀ ਕਹਿਣਾ ਕੀਤਾ, ਪਰ ਸਤਿਗੁਰੂ ਜੀ ਨਿਮਰਤਾ ਦੇ ਪੁੰਜ, ਸੇਵਾ ਦੇ ਵਿੱਚ ਫਰਕ ਨਹੀਂ ਪੈਣ ਦਿੱਤਾ। ਸੇਵਾ ਉਸੇ ਤਰ੍ਹਾਂ ਹੀ ਜਾਰੀ ਰਹੀ ਹੈ। ਰੋਜ਼ਾਨਾ ਦੀ ਸੇਵਾ ਕਰਨੀ, ਗੁਰੂ ਪਾਤਸ਼ਾਹ ਮਹਾਰਾਜ ਜੀਆਂ ਦਾ ਇਸ਼ਨਾਨ ਕਰਵਾਉਣਾ, ਲੰਗਰਾਂ ਦੀ ਸੇਵਾ ਕਰਨੀ, ਹਰੇਕ ਸਮੇਂ ਤੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਹਾਜ਼ਰ ਰਹਿਣਾ। ਜੇ ਸਤਿਗੁਰੂ ਜੀ ਰਾਤ ਦੇ ਸਮੇਂ ਤੇ ਆਰਾਮ ਵੀ ਕਰਦੇ ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਬਾਹਰ ਖੜੇ ਰਹਿਣਾ ਕਿ ਸਤਿਗੁਰੂ ਜੀ ਕਦੇ ਆਵਾਜ਼ ਨਾ ਮਾਰਨ, ਆਵਾਜ਼ ਮਾਰਨ ਤੇ ਮੈਂ ਕਦੇ ਇੱਧਰ ਉੱਧਰ ਹੋਵਾਂ ਤੇ ਕਦੇ ਗੁਰੂ ਦਾ ਹੁਕਮ ਤੋਂ ਮੈਂ ਕਦੇ ਵਾਂਝਾ ਨਾ ਰਹਿ ਜਾਵਾਂ। ਬਾਹਰ ਖੜੇ ਰਹਿਣਾ, ਹਰੇਕ ਸਮੇਂ ਤੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕਰਦੇ ਰਹਿਣਾ, ਪਰਮੇਸ਼ਰ ਦਾ ਨਾਮ ਜਪਦੇ ਰਹਿਣਾ। ਸੋ ਭੱਟ ਸਾਹਿਬਾਨ ਜੀ ਫਰਮਾਨ ਕਰਦੇ ਨੇ, ਸਤਿਗੁਰੂ ਨਾਨਕ ਭਗਤ ਕਰੀ ਇੱਕ ਮਨ, ਤਨ ਮਨ ਧਨ ਗੋਬਿੰਦ ਦੀਓ, ਅੰਗਦ ਅਨੰਤ ਮੂਰਤ ਨਿਜ ਧਾਰੀ, ਅਗਮ ਗਿਆਨ ਰਸ ਰਸਿਓ ਹੀਓ, ਗੁਰ ਅਮਰਦਾਸ ਕਰਤਾਰ ਕੀਓ ਵਸ, ਵਾਹੋ ਵਾਹੋ ਕਰ ਧਿਆਇਓ। ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮਹਿ ਤੈ ਹਰ ਪਰਮ ਪਦ ਪਾਇਓ। ਵਾਹੋ ਵਾਹੋ ਵਾਹਿਗੁਰੂ ਵਾਹਿਗੁਰੂ ਧਿਆਉਂਦੇ ਰਹਿੰਦੇ ਨੇ ਕਿ ਸੇਵਾ ਕਰੀ ਜਾਂਦੇ ਨੇ, ਲੰਗਰਾਂ ਦੀ ਸੇਵਾ ਕਰੀ ਜਾਂਦੇ, ਜਲ ਛਿੜਕਣ ਦੀ ਸੇਵਾ ਕਰੀ ਜਾਂਦੇ, ਗੁਰੂ ਦੀ ਹਜ਼ੂਰੀ ਵਿੱਚ ਰਹਿੰਦੇ, ਜੋ ਅੰਮ੍ਰਿਤ ਵੇਲੇ ਤੋਂ ਲੱਗਦੇ ਰਾਤ ਤੱਕ ਸੇਵਾ ਕਰਦੇ, ਫਿਰ ਗੁਰੂ ਚਰਨਾਂ 'ਚ ਹਾਜ਼ਰ ਰਹਿੰਦੇ ਵੀ ਸਤਿਗੁਰੂ ਜੀ ਕਦੇ ਆਵਾਜ਼ ਮਾਰਨ, ਸਤਿਗੁਰੂ ਜੀ ਕਦੇ ਹੁਕਮ ਕਰਨ, ਤਤਪਰ ਰਹਿੰਦੇ ਹੁਕਮ ਦੇ ਵਿੱਚ। ਐਸੀ ਘਾਲ ਕਮਾਈ ਸਤਿਗੁਰੂ ਜੀਆਂ ਨੇ, ਸੇਵਾ ਨੂੰ ਕਮਾਉਣਾ ਕੀਤਾ, ਸੇਵਾ ਨੂੰ ਕਮਾਈ ਹੈ। ਤੇ ਭੱਟ ਸਾਹਿਬਾਨ ਜੀ ਫਰਮਾਨ ਕਰਦੇ, ਹੇ ਸਤਿਗੁਰੂ ਜੀ, ਤੁਹਾਡੇ ਗੁਣਾਂ ਨੂੰ ਨਾ ਕੋਈ ਗਿਣਤੀ ਕਰ ਸਕਦਾ, ਨਾ ਕੋਈ ਅੰਤ ਹੀ ਪਾ ਸਕਦਾ ਹੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਤੇਰੀ ਉਪਮਾ ਤੁਹਾਨੂੰ ਹੀ ਬਣ ਆਉਂਦੀ ਹੈ ਹੇ ਸਤਿਗੁਰੂ ਜੀ, ਹੋਰ ਤੇਰੀ ਕੋਈ ਇਸ ਤੋਂ ਵੱਧ ਕੋਈ ਉਪਮਾ ਨਹੀਂ ਅਸੀਂ ਕਰ ਸਕਦੇ। ਤੇਰੇ ਗੁਣ ਬੇਅੰਤ ਨੇ, ਬੇਅੰਤਾ ਬੇਅੰਤ ਗੁਣ ਤੇਰੇ, ਤੇਰੇ ਬਹੁਤ ਬੇਅੰਤ ਗੁਣ ਨੇ, ਤੇਰੇ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਭਾਵੇਂ ਸਾਰੀ ਦੁਨੀਆ ਦੇ ਕਾਗਜ਼ ਪੈਨਸਲਾਂ ਲੈ ਲਵੋ, ਕਲਮਾਂ ਲੈ ਲਵੋ ਕਿ ਮੈਂ ਗੁਰੂ ਦੇ ਗੁਣਾਂ ਨੂੰ ਬਿਆਨ ਕਰ ਸਕਾਂ, ਗੁਰੂ ਦੇ ਗੁਣ ਨਹੀਂ ਬਿਆਨ ਕੀਤੇ ਜਾ ਸਕਦੇ, ਕਿਉਂਕਿ ਸਤਿਗੁਰੂ ਜੀ ਗੁਣਾਂ ਦੇ ਖਜ਼ਾਨੇ ਨੇ, ਬੇਅੰਤ ਗੁਣ ਨੇ, ਪਾਤਸ਼ਾਹ ਦੇ ਬੇਅੰਤ ਗੁਣ। ਸੋ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਭੱਟ ਭਲ ਜੀ ਜੋ ਹੈ ਉਹਨਾਂ ਦਾ ਉਚਾਰਨ ਕੀਤਾ ਹੋਇਆ ਇਹ ਪਾਵਨ ਪਵਿੱਤਰ ਸੋਈਆ ਹੈ, ਜੋ ਸਤਿਗੁਰੂ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਹਾਜ਼ਰ ਹੋਏ ਪਰਿਵਾਰ ਸਮੇਤ। ਇਹ ਸਾਰੇ ਭਰਾ, ਚਾਚੇ ਤਾਏ ਦੇ ਪੁੱਤਰ ਆਪਣੇ ਤਾਏ ਭਿੱਖੇ ਜੀ ਦੇ ਨਾਲ, ਭਿੱਖੇ ਭੱਟ ਦੇ ਨਾਲ ਸਤਿਗੁਰੂ ਜੀ ਦੇ ਚਰਨਾਂ ਕਮਲਾਂ ਵਿੱਚ ਹਾਜ਼ਰ ਹੋਏ। ਸਤਿਗੁਰੂ ਜੀਆਂ ਦੀ ਉਪਮਾ ਦੇ ਵਿੱਚ ਇਹ ਸਵਈਏ ਉਚਾਰਨ ਕੀਤੇ ਤੇ ਸਤਿਗੁਰੂ ਜੀਆਂ ਨੇ ਉਹ ਸਵਈਆਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਵਿੱਚ ਦਰਜ ਕੀਤਾ। ਤੇ ਭੱਟ ਭੱਲ ਜੀ ਜਿਹੜੇ ਨੇ, ਉਹ ਜੁਗੋ ਜੁਗ ਅਟਲ ਹੋ ਗਏ ਨੇ। ਦੁਨੀਆ ਦੇ ਕੋਨੇ-ਕੋਨੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਪੜ੍ਹੀ ਜਾਂਦੀ ਹੈ, ਸੁਣੀ ਜਾਂਦੀ ਹੈ। ਸੋ ਜਦੋਂ ਵੀ ਅਖੰਡ ਪਾਠ ਸਾਹਿਬ, ਸਹਿਜ ਪਾਠ ਹੁੰਦੇ ਨੇ, ਸਵਈਏ ਪੜ੍ਹੇ ਜਾਂਦੇ ਨੇ, ਉਦੋਂ ਹੀ ਫਿਰ ਜਦੋਂ ਸਵਈਏ ਗੁਰੂ ਦੀ ਉਪਮਾ ਦੇ ਵਿੱਚ ਤੇ ਨਾਲ ਇਹ ਵੀ ਉਹਨਾਂ ਦਾ ਨਾਮ ਹੀ ਆਉਂਦਾ ਹੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਲ ਭਲ ਉਨਹਿ ਜੋ ਗਾਵੈ। ਜੁਗੋ ਜੁਗ ਅਟਲ ਹੋ ਗਏ ਨੇ ਭੱਟ ਭੱਲ ਜੀ, ਜਿਨ੍ਹਾਂ ਦੀ ਗੁਰਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਵਿੱਚ ਦਰਜ ਹੋ ਗਈ। ਇੱਕ ਸਵਈਆ ਉਹਨਾਂ ਦਾ ਦਰਜ ਹੈ ਭੱਟ ਭੱਲ ਜੀ ਦਾ, ਜੋ ਆਪ ਜੀਆਂ ਨੇ ਸਰਵਣ ਕੀਤਾ ਹੈ। ਸਤਿਗੁਰੂ ਜੀ ਕਿਰਪਾ ਬਖਸ਼ਣ, ਰਹਿਮਤਾਂ ਕਰਨ। ਇਹ ਪਾਵਨ ਪਵਿੱਤਰ ਗੁਰਬਾਣੀ ਤੇ ਭੱਟ ਸਾਹਿਬਾਨਾਂ ਦੇ ਜੀਵਨ ਤੋਂ ਅਸੀਂ ਵੀ ਸਿੱਖਿਆ ਲੈਣੀ ਕਰੀਏ। ਕੀ ਸਿੱਖਿਆ ਮਿਲਦੀ ਹੈ? ਵੀ ਜਿਹੜਾ ਗੁਰੂ ਚਰਨਾਂ ਦੇ ਵਿੱਚ ਆ ਗਿਆ ਨਾ, ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਆ ਗਿਆ, ਗੁਰੂ ਦੇ ਚਰਨਾਂ 'ਚ ਪੈ ਗਿਆ, ਉਹਦਾ ਲੋਕ ਤੇ ਪਰਲੋਕ ਦੋਨੋਂ ਹੀ ਜਿਹੜੇ ਨੇ ਸੁਧਰ ਜਾਂਦੇ ਨੇ, ਸਵਾਰੇ ਜਾਂਦੇ ਨੇ। ਜਿਹੜਾ ਗੁਰੂ ਵਾਲਾ ਬਣ ਗਿਆ, ਗੁਰੂ ਚਰਨਾਂ ਦੇ ਵਿੱਚ ਆ ਗਿਆ। ਭੱਟ ਸਾਹਿਬਾਨ ਜੀ ਗੁਰੂ ਚਰਨਾਂ ਦੇ ਵਿੱਚ ਆ ਗਏ, ਫਿਰ ਗੁਰੂ ਦੇ ਹੋ ਗਏ, ਗੁਰੂ ਨੂੰ ਸਮਰਪਿਤ ਹੋ ਗਏ, ਸੌਂਪ ਦਿੱਤਾ ਸਾਰਾ ਕੁਝ ਹੀ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ। ਤਨ ਮਨ ਧਨ ਸਭ ਸੌਂਪ ਗੁਰੂ ਕਉ, ਹੁਕਮ ਮੰਨਿਆ ਪਾਈਐ। ਗੁਰੂ ਦੇ ਚਰਨਾਂ ਦੇ ਵਿੱਚ ਆਪਣਾ ਆਪ ਸਮਰਪਿਤ ਕਰ ਦਿੱਤਾ। ਅਸੀਂ ਵੀ ਗੁਰੂ ਚਰਨਾਂ ਦੇ ਵਿੱਚ ਆਪਣਾ ਤਨ ਮਨ ਧਨ ਸਾਰਾ ਕੁਝ ਭੇਟ ਕਰ ਦਈਏ। ਸਤਿਗੁਰੂ ਜੀ, ਮੰਦੇ ਹਾਂ, ਚੰਗੇ ਹਾਂ, ਬੁਰੇ ਹਾਂ, ਭਲੇ ਹਾਂ, ਤੇਰੇ ਹਾਂ। ਹੁਣ ਦਰ ਆਇਆਂ ਦੀ ਲਾਜ ਰੱਖ ਸਾਡੀ, ਸਾਡੇ ਤੇ ਕਿਰਪਾ ਕਰ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ ਕਰਨੀ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ ਕਰਨ ਜੀ। ਸੋ ਸਾਰੀ ਹੀ ਸੰਗਤ ਝੁਕਾਓ ਸੀਸ ਸਤਿਗੁਰੂ ਜੀਆਂ ਦੇ ਚਰਨਾਂ ਕਮਲਾਂ ਦੇ ਵਿੱਚ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।